ਰਸੋਈ ਦੇ ਵਿੱਚ ਕੰਮ ਆਉਣ ਵਾਲੀਆਂ ਜ਼ਰੂਰੀ ਗੱਲਾਂ ਧਿਆਨ ਨਾਲ ਸੁਣੋ। ਨੰਬਰ ਇੱਕ, ਪਾਣੀ ਦੇ ਵਿੱਚ ਕਾਲੀ ਮਿਰਚ ਦਾ ਪਾਊਡਰ ਮਿਲਾ ਕੇ ਘੋਲ ਤਿਆਰ ਕਰੋ। ਰਸੋਈ, ਕਮਰੇ ਅਤੇ ਬਾਥਰੂਮ ਦੇ ਵਿੱਚ ਛਿੜਕਣ ਦੇ ਨਾਲ ਛਿਪਕਲੀਆਂ ਭੱਜ ਜਾਣਗੀਆਂ। ਨੰਬਰ ਦੋ, ਸਬਜ਼ੀਆਂ ਨੂੰ ਜ਼ਿਆਦਾ ਹਰੀ ਸਮੇਂ ਤੱਕ ਤਾਜ਼ਾ ਰੱਖਣ ਦੇ ਲਈ ਭਿੱਜੇ ਹੋਏ ਕੱਪੜੇ ਦੇ ਵਿੱਚ ਲਪੇਟ ਕੇ ਸਟੋਰ ਕਰਨਾ ਚਾਹੀਦਾ ਹੈ। ਨੰਬਰ ਤਿੰਨ, ਹਰੀਆਂ ਸਬਜ਼ੀਆਂ ਨੂੰ ਹਮੇਸ਼ਾ ਵਿਚਕਾਰ ਆਕਾਰ ਦੇ ਵਿੱਚ ਕੱਟਣੇ ਚਾਹੀਦੀਆਂ ਹਨ। ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟਣ ਦੇ ਨਾਲ ਸਬਜ਼ੀ ਦੀ ਪੌਸ਼ਟਿਕ ਤੱਤ ਸਮਾਪਤ ਹੋ ਜਾਂਦੇ ਹਨ। ਨੰਬਰ ਚਾਰ, ਆਲੂ ਨੂੰ ਕੱਟਣ ਤੋਂ ਬਾਅਦ ਨਮਕ ਵਾਲੇ ਪਾਣੀ ਦੇ ਵਿੱਚ ਡੁਬੋ ਕੇ ਰੱਖਣ ਦੇ ਨਾਲ ਆਲੂ ਕਾਲਾ ਨਹੀਂ ਹੁੰਦਾ। ਨੰਬਰ ਪੰਜ, ਲਸਣ ਨੂੰ ਹਲਕਾ ਜਿਹਾ ਗਰਮ ਕਰਨ ਦੇ ਨਾਲ ਉਸ ਦਾ ਛਿਲਕਾ ਜਲਦੀ ਉਤਰ ਜਾਂਦਾ ਹੈ। ਨੰਬਰ ਛੇ, ਰੋਜ਼ਾਨਾ ਸਵੇਰੇ ਭਿੱਜੇ ਹੋਏ ਚਾਰ ਬਦਾਮ, ਸੌ ਗ੍ਰਾਮ ਮੂੰਗਫਲੀ ਦੇ ਦੋ ਕੇਲੇ ਅਤੇ ਗੁੜ, ਸਾਰੀਆਂ ਚੀਜ਼ਾਂ ਨੂੰ ਦੁੱਧ ਦੇ ਵਿੱਚ ਸ਼ੇਕ ਬਣਾ ਕੇ ਨਾਸ਼ਤੇ ਦੇ ਵਿੱਚ ਪੀ ਲਓ। ਇਸ ਦੇ ਨਾਲ ਪ੍ਰੋਟੀਨ ਪਾਊਡਰ ਦੇ ਡੱਬੇ ਦੀ ਜ਼ਰੂਰਤ ਨਹੀਂ ਹੋਵੇਗੀ, ਬਾਡੀ ਬਣਨ ਲੱਗੇਗੀ। ਨੰਬਰ ਸੱਤ, ਪਨੀਰ ਬਣਾਉਣ ਤੋਂ ਬਾਅਦ ਜੋ ਦੁੱਧ ਦਾ ਪਾਣੀ ਬਚਿਆ ਹੁੰਦਾ ਹੈ, ਉਸ ਦੇ ਨਾਲ ਆਟਾ ਗੁੰਨੋ, ਰੋਟੀਆਂ, ਪਰੌਂਠੇ ਬਹੁਤ ਸਵਾਦਿਸ਼ਟ ਬਣਦੀਆਂ ਹਨ। ਨੰਬਰ ਅੱਠ, ਜੇਕਰ ਮਿਕਸ ਵੈਜ ਕਟਲੇਟ ਬਣਾ ਰਹੇ ਹੋ ਤਾਂ ਸਬਜ਼ੀ ਉਬਲਣ ਤੋਂ ਬਾਅਦ ਪਾਣੀ ਬਚੇ ਹੋਏ ਦੇ ਨਾਲ ਉਸ ਦਾ ਸੂਪ ਜਾਂ ਫਿਰ ਦਾਲ ਪਕਾਉਣ ਦੇ ਵਿੱਚ ਪਾ ਦਿਓ, ਦਾਲ ਬਹੁਤ ਸਵਾਦਿਸ਼ਟ ਬਣਦੀ ਹੈ। ਨੰਬਰ ਨੌ, ਲੌਕੀ ਦਾ ਹਲਵਾ ਬਣਾਉਣ ਦੇ ਸਮੇਂ ਲੌਕੀ ਦੇ ਵਿੱਚ ਮਲਾਈ ਪਾ ਦਿਓ, ਭੁੰਨੇ ਹੋਏ ਹਲਵੇ ਦਾ ਜ਼ਿਆਦਾ ਸਵਾਦਿਸ਼ਟ ਬਣੂਗਾ। ਨੰਬਰ ਦਸ, ਦਹੀਂ ਨੂੰ ਬਣਾਉਂਦੇ ਸਮੇਂ ਪੀਸੀ ਹੋਈ ਦਾਲ ਦੇ ਵਿੱਚ ਥੋੜ੍ਹਾ ਜਿਹਾ ਦਹੀਂ ਮਿਲਾ ਕੇ ਫਿਰ ਫੇਟੋ, ਦਹੀਂ ਬਹੁਤ ਅਧਿਕ ਸਵਾਦ ਅਤੇ ਮੁਲਾਇਮ ਬਣਦੀ ਹੈ। ਨੰਬਰ ਗਿਆਰਾਂ, ਅੰਕੁਰਿਤ ਦਾਲਾਂ ਨੂੰ ਜ਼ਿਆਦਾ ਸਮੇਂ ਤੱਕ ਫਰੈਸ਼ ਰੱਖਣ ਦੇ ਲਈ ਨਿੰਬੂ ਦਾ ਰਸ ਛਿੜਕ ਕੇ ਫਰਿੱਜ ਵਿੱਚ ਰੱਖ ਦਿਓ। ਨੰਬਰ ਬਾਰਾਂ, ਕਚੌਰੀਆਂ ਨੂੰ ਬਣਾਉਣ ਦੇ ਸਮੇਂ ਮੈਦੇ ਦੇ ਵਿੱਚ ਥੋੜ੍ਹਾ ਜਿਹਾ ਦਹੀਂ ਮਿਲਾ ਲਓ ਅਤੇ ਫਿਰ ਗੁੰਨੋ, ਕਚੌਰੀਆਂ ਸੌਫਟ ਅਤੇ ਸਵਾਦਿਸ਼ਟ ਬਣਦੀਆਂ ਹਨ। ਨੰਬਰ ਤੇਰ੍ਹਾਂ, ਦਹੀਂ ਜਮਾਉਂਦੇ ਸਮੇਂ ਦੁੱਧ ਦੇ ਵਿੱਚ ਥੋੜ੍ਹਾ ਜਿਹਾ ਨਾਰੀਅਲ ਦਾ ਟੁਕੜਾ ਪਾ ਦਿਓ, ਉੱਦਾਂ ਹੀ ਦੋ ਤਿੰਨ ਦਿਨਾਂ ਤੱਕ ਤਾਜ਼ਾ ਰਹੇਗਾ, ਸੌਫਟ ਅਤੇ ਟੇਸਟੀ ਬਣਦੀ ਹੈ। ਨੰਬਰ ਚੌਦਾਂ, ਮੂੰਗ ਦਾਲ ਦੇ ਚੀਲੇ ਬਣਾਉਣ ਦੇ ਸਮੇਂ ਦਾਲ ਦੇ ਵਿੱਚ ਦੋ ਵੱਡੇ ਚਮਚ ਚਾਵਲ ਦਾ ਆਟਾ ਮਿਲਾ ਕੇ ਦਿਓ, ਚੀਲੇ ਕੁਰਕੁਰੇ ਬਣਨਗੇ। ਨੰਬਰ ਪੰਦਰਾਂ, ਦੇਸੀ ਘਿਓ ਨੂੰ ਜ਼ਿਆਦਾ ਦਿਨਾਂ ਤੱਕ ਤਾਜ਼ਾ ਰੱਖਣ ਦੇ ਲਈ ਉਸ ਦੇ ਵਿੱਚ ਇੱਕ ਟੁਕੜਾ ਗੁੜ ਅਤੇ ਇੱਕ ਟੁਕੜਾ ਸੇਂਧਾ ਨਮਕ ਦਾ ਪਾ ਦਿਓ, ਘਿਓ ਤਾਜ਼ਾ ਬਣਿਆ ਰਹੇਗਾ। ਨੰਬਰ ਸੋਲਾਂ, ਪੇਪਰ ਡੋਸਾ ਨੂੰ ਬਣਾਉਣ ਦੇ ਸਮੇਂ ਮਿਸ਼ਰਣ ਦੇ ਵਿੱਚ ਦੋ ਚਮਚੇ ਮੱਕੀ ਦਾ ਆਟਾ ਮਿਲਾ ਦਿਓ, ਡੋਸਾ ਕਰਾਰਾ ਬਣੂਗਾ। ਨੰਬਰ ਸਤਾਰਾਂ, ਨਿੰਬੂ ਦਾ ਰਸ ਨਿਚੋੜਨ ਦੇ ਬਾਅਦ ਛਿਲਕੇ ਨੂੰ ਸੁੱਟਣਾ ਨਹੀਂ ਚਾਹੀਦਾ। ਛਿਲਕੇ ਨੂੰ ਕਿਸੇ ਸਾਫ਼ ਭਾਂਡੇ ਦੇ ਵਿੱਚ ਪਾ ਦਿਓ, ਇਸ ਦੇ ਵਿੱਚ ਨਮਕ ਪਾ ਦਿਓ ਅਤੇ ਧੁੱਪ ਦੇ ਵਿੱਚ ਰੱਖ ਦਿਓ। ਕੁਝ ਹੀ ਦਿਨਾਂ ਦੇ ਵਿੱਚ ਨਿੰਬੂ ਦਾ ਅਚਾਰ ਤਿਆਰ ਹੋ ਜਾਵੇਗਾ। ਨੰਬਰ ਅਠਾਰਾਂ, ਪਨੀਰ ਜਾਂ ਚੀਜ਼ ਕੱਦੂਕਸ ਕਰਦੇ ਸਮੇਂ ਕੱਦੂਕਸ ਦੇ ਵਿੱਚ ਥੋੜ੍ਹਾ ਜਿਹਾ ਦੇ ਉੱਪਰ ਥੋੜ੍ਹਾ ਜਿਹਾ ਤੇਲ ਲਗਾ ਲਓ, ਪਨੀਰ ਚਿਪਕੂਗਾ ਨਹੀਂ। ਨੰਬਰ ਉੱਨੀ, ਸਵੇਰੇ ਗੋਭੀ ਦੀ ਸਬਜ਼ੀ ਬਣਾਉਣੀ ਹੈ ਤਾਂ ਗੋਭੀ ਨੂੰ ਰਾਤ ਦੇ ਸਮੇਂ ਵੱਡੇ ਟੁਕੜਿਆਂ ਦੇ ਵਿੱਚ ਤੋੜ ਕੇ ਨਮਕ ਮਿਲਾ ਕੇ ਪਾਣੀ ਦੇ ਵਿੱਚ ਰੱਖ ਦਿਓ। ਗੋਭੀ ਦੇ ਕੀੜੇ ਨਿਕਲ ਜਾਣਗੇ, ਗੋਭੀ ਸਫੇਦ ਅਤੇ ਖਿਲੀ ਖਿਲੀ ਬਣੂਗੀ। ਨੰਬਰ ਵੀਹ, ਦੁੱਧ ਜਾਂ ਖੀਰ ਜਲ ਜਾਵੇ ਤਾਂ ਉਸ ਦੇ ਵਿੱਚ ਦੋ ਤਿੰਨ ਪਾਨ ਦੇ ਪੱਤੇ ਪਾ ਦਿਓ। ਗਰਮ ਹੋਏ ਦੁੱਧ ਵਿੱਚ ਜਲੇ ਹੋਏ ਦੁੱਧ ਦੀ ਸਮੈਲ ਨਹੀਂ ਆਵੇਗੀ। ਨੰਬਰ ਇੱਕੀ, ਹਰੀਆਂ ਸਬਜ਼ੀਆਂ ਨੂੰ ਬਣਾਉਂਦੇ ਸਮੇਂ ਜੇਕਰ ਚੌਥਾ ਹਿੱਸਾ ਚਮਚ ਚੀਨੀ ਦਾ ਮਿਲਾ ਦਿਓ ਤਾਂ ਸਬਜ਼ੀਆਂ ਦਾ ਰੰਗ ਸੁੰਦਰ ਰਹਿੰਦਾ ਹੈ। ਨੰਬਰ ਬਾਈ, ਗੋਭੀ ਨੂੰ ਬਣਾਉਂਦੇ ਸਮੇਂ ਉਸ ਦੇ ਵਿੱਚ ਦੋ ਚਮਚ ਦੁੱਧ ਅਤੇ ਇੱਕ ਨਮਕ ਮਿਲਾ ਦਿਓ ਤਾਂ ਗੋਭੀ ਦਾ ਰੰਗ ਸਫੇਦ ਹੀ ਰਹਿੰਦਾ ਹੈ। ਨੰਬਰ ਤੇਈ, ਆਟਾ ਗੁੰਨ੍ਹਦੇ ਸਮੇਂ ਉਸ ਦੇ ਵਿੱਚ ਥੋੜ੍ਹਾ ਜਿਹਾ ਤੇਲ ਲਗਾ ਦਿਓ, ਆਟਾ ਮੁਲਾਇਮ ਬਣਿਆ ਰਹਿੰਦਾ ਹੈ। ਨੰਬਰ ਚੌਵੀ, ਜੇਕਰ ਤੁਸੀਂ ਖੀਰ ਜਾਂ ਕਸਟਰਡ ਬਣਾ ਰਹੇ ਹੋ ਤਾਂ ਭਾਰੀ ਦਾ ਬਰਤਨ ਇਸਤੇਮਾਲ ਕਰੋ। ਇਸ ਦੇ ਬਰਤਨ ਦੇ ਨਾਲ ਵਿੱਚ ਖੀਰ ਜਾਂ ਕਸਟਰਡ ਨਹੀਂ ਜਲੇਗਾ ਅਤੇ ਸਵਾਦ ਵੀ ਵਧੀਆ ਹੋਵੇਗਾ। ਨੰਬਰ ਪੱਚੀ, ਜੇਕਰ ਤੁਸੀਂ ਇਹ ਕਰੀਮ ਵਧੀਆ ਬਣਾਉਣਾ ਚਾਹੁੰਦੇ ਹੋ ਤਾਂ ਫੁੱਲ ਕਰੀਮ ਵਾਲਾ ਦੁੱਧ ਇਸਤੇਮਾਲ ਕਰੋ। ਨੰਬਰ ਛੱਬੀ, ਚੌਲਾਂ ਦੇ ਵਿੱਚ ਇੱਕ ਚਮਚ ਆਇਲ ਅਤੇ ਕੁਝ ਬੂੰਦਾਂ ਨਿੰਬੂ ਦੇ ਰਸ ਦੀਆਂ ਮਿਲਾਉਣ ਦੇ ਨਾਲ ਉਹ ਪੱਕਣ ਤੋਂ ਬਾਅਦ ਖਿਲੇ ਖਿਲੇ ਰਹਿੰਦੇ ਹਨ। ਨੰਬਰ ਸਤਾਈ, ਮੇਥੀ ਦਾ ਕੌੜਾਪਣ ਹਟਾਉਣ ਦੇ ਲਈ ਥੋੜ੍ਹਾ ਜਿਹਾ ਨਮਕ ਮਿਲਾ ਦਿਓ ਅਤੇ ਥੋੜ੍ਹੀ ਦੇਰ ਦੇ ਲਈ ਅਲੱਗ ਰੱਖ ਦਿਓ। ਨੰਬਰ ਅਠਾਈ, ਇੱਕ ਚਮਚ ਸ਼ੱਕਰ ਭੂਰਾ ਹੋਣ ਤੱਕ ਗਰਮ ਕਰੋ। ਕੇਕ ਦੇ ਮਿਸ਼ਰਣ ਦੇ ਵਿੱਚ ਸ਼ੱਕਰ ਨੂੰ ਮਿਲਾ ਦਿਓ, ਇਸ ਦਾ ਰੰਗ ਸੁੰਦਰ ਆਵੇਗਾ। ਨੰਬਰ ਉਨੱਤੀ, ਆਲੂਆਂ ਦੇ ਪਰੌਂਠੇ ਬਣਾਉਂਦੇ ਸਮੇਂ ਆਲੂਆਂ ਦੇ ਮਿਸ਼ਰਣ ਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਮਿਲਾ ਦਿਓ। ਪਰੌਂਠੇ ਇੰਨੇ ਸਵਾਦਿਸ਼ਟ ਹੋ ਜਾਣਗੇ ਕਿ ਹਰ ਕੋਈ ਜ਼ਿਆਦਾ ਖਾਣਾ ਚਾਹੇਗਾ। ਨੰਬਰ ਤੀਹ, ਆਟਾ ਗੁੰਨ੍ਹਦੇ ਸਮੇਂ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਮਿਲਾਓ। ਇਸ ਦੇ ਨਾਲ ਰੋਟੀ ਅਤੇ ਪਰੌਂਠਿਆਂ ਦਾ ਸਵਾਦ ਬਦਲ ਜਾਂਦਾ ਹੈ ਅਤੇ ਬਹੁਤ ਮੁਲਾਇਮ ਬਣਦੇ ਹਨ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।